ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੇ, ਆਪਾਂ ਥੋੜੇ ਸਮੇਂ ਵਾਲੀਆਂ ਫਸਲਾਂ ਨੂੰ ਲਿਆਈ ਆਪਣੇ ਖੇਤੀ ਦੇ ਵਿੱਚ, ਵੀ ਆਪਾਂ ਥੋੜੇ ਟਾਈਮ 'ਚ ਫਸਲਾਂ ਲੈ ਕੇ ਆਮਦਨ ਲਈਏ, ਉਹਦੇ ਵਿੱਚ ਆਪਾਂ ਨੂੰ ਖੇਤੀ ਦੇ ਘਾਟੇ ਵਾਲੇ ਚਾਂਸ ਬਹੁਤ ਘੱਟ ਜਾਂਦੇ ਨੇਗੇ, ਕਿਉਂਕਿ ਤਿੰਨ ਮਹੀਨਿਆਂ ਦੇ ਵਿੱਚ ਫਸਲ ਆਪਾਂ ਇੱਕ ਲੈ ਲੈਣੀ, ਥੋੜੇ ਥੋੜੇ ਨਾਲ ਹੀ ਚਾਰ ਗੇਰਾਂ ਆਪਣੇ ਕੋਲੇ ਬਚਤ ਹੋਣੀ, ਉਹਦੇ ਨਾਲ ਹੀ ਕਾਫੀ ਬਣ ਜਾਂਦੀ ਹੈਗੀ। ਤੇ ਆਪਣੇ ਖਰਚੇ ਘਟਾ ਕੇ ਪੂਰੇ ਲਿਮਟ 'ਚ ਕਰਕੇ ਆਪਾਂ ਮੰਨ ਲਓ ਵੀ ਇਸ ਪਾਸੇ ਆਵਾਂਗੇ ਤਾਂ ਖੇਤੀ ਧੰਦਾ ਜਿਹੜਾ ਉਹ ਫੇਲ ਨਹੀਂ ਹੈਗਾ। ਆ ਆਪਣੀ ਮੱਕੀ ਹੈਗੀ, ਟ੍ਰਾਇਲ ਤੌਰ ਤੇ ਲਾਈ ਹੋਈ ਸੀਗੀ। ਛਿਆੜ ਬੈੱਡ ਤੇ ਛਿਆੜ ਨੇ, ਚਾਰ ਛਿਆੜ ਨੇ ਆਪਣੇ, ਦੇਖੋ ਚਾਰ ਛਿਆੜ ਨੇ ਇਹ ਬੈੱਡ ਤੇ। ਇਹ ਥੋੜੀ ਜੀ ਮਸ਼ੀਨ ਦੀ ਬਿਜਾਈ ਕੰਨੀਓ ਦਿੱਕਤ ਆ ਗਈ ਸੀਗੀ। ਕੁਛ ਆਪਾਂ ਨੇ ਮੰਨ ਲਓ ਵੀ ਜਿਹੜਾ ਪਾਣੀ ਲਾਇਆ ਸੀਗਾ ਉਹ ਆਪਾਂ ਹਰੀ ਹੋਏ ਤੋਂ ਲਾਇਆ ਸੀਗਾ। ਹਵਾ ਪੈਣ ਕਰਕੇ ਸੀਡ 'ਚ ਜਰਮੀਨੇਸ਼ਨ ਵੀ ਉਹਨੇ ਕਿਤੇ ਕਿਤੇ ਦਿੱਕਤ ਕਰੀ ਸੀ। ਸੀਡ 'ਚ ਨੁਕਸ ਨਹੀਂ ਸੀਗਾ, ਆਪਦੇ 'ਚ ਥੋੜ੍ਹੀਆਂ ਜਿਹੀਆਂ ਕਮੀਆਂ ਸੀ। ਉਦੋਂ ਇਹ ਸੀਗਾ ਵੀ ਜਰਮੀਨੇਸ਼ਨ ਕਰ ਜੂਗੀ ਗੱਲ ਬਹੁਤਾ, ਪਰ ਨਹੀਂ, ਥੋੜਾ ਜਿਹਾ ਉਹ ਮਸ਼ੀਨ ਨੇ ਸਿਆੜ ਨੰਗਾ ਰੱਖਿਆ, ਹਵਾ ਪੈਣ ਕਰਕੇ ਉਹ ਦਿੱਕਤ ਆਈ ਤੇ ਪਾਣੀ ਤੋਂ ਬਾਅਦ ਨਿਕਲਿਆ। ਚਲੋ ਆਪਾਂ ਨੇ ਟਰਾਇਲ ਕੀਤਾ, ਉਹਦੇ ਵਿੱਚ ਜਿੱਥੇ ਵੀ ਕਮੀਆਂ ਰਹੀਆਂ ਆਪ ਤੋਂ, ਉਹ ਅੱਗੇ ਵਾਸਤੇ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਤੇ ਹੋਰ ਇਹਨੂੰ ਲਾਹੇਵੰਦ ਬਣਾਉਣ ਵੱਲ ਜਾਵਾਂਗੇ ਘੱਟ ਖਰਚੇ 'ਚ। ਘੱਟ ਖਰਚੇ 'ਚ ਕਿਸ ਲਈ? ਇੱਕ ਤਾਂ ਆਪਣਾ ਇਹ ਜਿਹੜਾ ਸੀਡ ਆ ਆਮ ਨਾਰਮਲ ਰੇਟ ਦਾ ਬੀਜਿਆ ਸੀਗਾ ਆਪਾਂ, ਇਹ ਆਪਾਂ ਰਾਸੀ ਕੰਪਨੀ ਦਾ ਸੀਡ ਲਾਇਆ ਸੀਗਾ। ਆਪਾਂ ਨੂੰ ਇਹ ਬਹੁਤ ਸਹੀ ਰੇਟ 'ਚ ਮਿਲ ਗਿਆ ਸੀ, ਕਿਉਂਕਿ ਇਹ ਪਿਛਲਾ ਸੀਡ ਸੀਗਾ, ਇਹ ਐਕਸਪਾਇਰੀ ਡੇਟ ਉਹਦੀ ਨੇੜੇ ਲੱਗੀ ਹੋਈ ਸੀ ਉਸ ਟਾਈਮ ਤੇ, ਉਸ ਕਰਕੇ ਆਪਾਂ ਨੂੰ ਬਹੁਤ ਹਿਸਾਬ ਰੇਟ 'ਚ ਮਿਲ ਗਿਆ ਸੀ ਤੇ ਜਰਮੀਨੇਸ਼ਨ ਕੰਨੀ ਆਪਾਂ ਨੂੰ ਕੋਈ ਦਿੱਕਤ ਆਈ ਨਹੀਂ ਸੀਗੀ ਇਹਦੀ। ਉਸ ਹਿਸਾਬ ਨਾਲ ਆਪਣਾ ਸੀਡ ਬਹੁਤ ਕੰਟਰੋਲ ਰੇਟ 'ਚ ਪਿਆ। ਫਿਰ ਅੱਗੇ ਜਾ ਕੇ ਆਪਾਂ ਇਸ ਦੇ ਉੱਪਰ ਸਿਰਫ ਸਿਰਫ ਇੱਕ ਸਪਰੇਅ ਕਰੀ ਹੈਗੀ ਸੁੰਡੀ ਵਾਸਤੇ, ਉਹ ਵੀ ਸਟਾਰਟਿੰਗ ਤੇ ਨਦੀਨ ਅਤੇ ਸੁੰਡੀ ਦੀ ਇਕੱਠੀ ਕਰੀ ਆਪਾਂ। ਉਦੋਂ ਬਾਅਦ ਆਪਾਂ ਨੇ ਮੰਨ ਲਓ ਵੀ ਹੋਰ ਕੋਈ ਸਪਰੇਅ ਨਹੀਂ, ਯੂਰੀਏ ਦੇ ਤਿੰਨ ਤੋਂ ਸਾਢੇ ਤਿੰਨ ਬੈਗ ਯੂਰੀਏ ਦੇ ਆਪਣੇ ਪਾਏ ਨੇਗੇ ਇਹਦੇ ਵਿੱਚ। ਉਸ ਤੋਂ ਐਕਸਟਰਾ ਆਪਾਂ ਕੋਈ ਵੀ ਇਹ ਤੇ ਹੋਰ ਗਰੋਥ ਵਾਸਤੇ ਕੋਈ ਵੀ ਸਪਰੇਅ ਨਹੀਂ ਕਰੀ ਇਹਦੇ ਉੱਤੇ। ਸਭ ਮੰਨ ਉਹਦੇ ਬਾਅਦ ਬਸ ਪਾਣੀ ਦਾ ਧਿਆਨ ਰੱਖਿਆ, ਸੋਹਣੀ ਹਾਈਟ ਕਰ ਗਈ। ਕਿਤੇ ਕਿਤੇ ਪੰਜ ਸਾਢੇ ਪੰਜ ਫੁੱਟ ਆ, ਕਿਤੇ ਕਿਤੇ ਸਾਢੇ ਸੱਤ ਫੁੱਟ ਤੇ ਅੱਠ ਫੁੱਟ ਦੇ ਵੀ ਹੈਗੇ। ਐਵਰੇਜ ਛੇ ਫੁੱਟ ਦੀ ਐਵਰੇਜ ਮੱਕੀ ਦੀ ਆਪਣੀ ਹੈਗੀ ਹੈ ਜੀ। ਉਸ ਕਰਕੇ ਚੰਗਾ ਝਾੜ ਵੀ, ਕਿਉਂਕਿ ਆਪਾਂ ਤਾਂ ਇਸ ਦਾ ਮੂਵੀ ਸੌਦਾ ਕਰਿਆਗਾ, ਉਹਨਾਂ ਨੂੰ ਵੀ ਹੈ ਚਾਂਸ ਵੀ ਦੋ ਰੁਪਈਏ ਵੀਰਾਂ ਨੂੰ ਬਚਣਗੇ ਜੋ ਵੀ ਆ ਜਿਸ ਤਰ੍ਹਾਂ। ਤੇ ਬਾਕੀ ਦਾ ਜੋ ਜਿਸ ਤਰ੍ਹਾਂ ਸਾਰਾ ਝਾੜ ਇਹਦਾ ਆਉਂਦਾਗਾ, ਉਹ ਵੀ ਆਪਾਂ ਸਾਂਝਾ ਕਰਾਂਗੇ ਤੁਹਾਡੇ ਨਾਲ ਵੀ ਕਿੰਨਾ ਆਪਣਾ ਝਾੜ ਟੋਟਲ ਬਣਿਆ। ਇਹ ਆਪਣੇ ਕੋਲੇ ਇਸ ਮੱਕੀ ਦੇ ਟਰਾਇਲ ਤੌਰ ਤੇ ਆਪਣੇ ਕੋਲੇ ਤਿੰਨ ਕਿੱਲਿਆਂ ਤੋਂ ਇੱਕ ਕਨਾਲ ਘੱਟ ਸੀਗੀ, ਤੇ ਉਸ ਹਿਸਾਬ ਨਾਲ ਕਿੰਨਾ ਝਾੜ ਆਉਂਦਾ ਆਪਾਂ ਕੈਲਕੂਲੇਟਰ ਕਰਕੇ ਤੁਹਾਨੂੰ ਸਾਰਾ ਜ਼ਰੂਰ ਸ਼ੇਅਰ ਕਰਾਂਗੇ। ਤੇ ਆਪਾਂ ਨੇ ਇਸ ਖੇਤ ਦੇ ਵਿੱਚ ਪਹਿਲਾਂ ਆਪਣੀ ਜੀਰੀ ਸੀਗੀ, ਫਿਰ ਆਪਾਂ ਨੇ ਆਲੂ ਲਾਏ, ਆਲੂ ਬਾਅਦ ਮੱਕੀ ਲਾਈ, ਮੱਕੀ ਤੋਂ ਬਾਅਦ ਦੁਬਾਰੇ ਫਿਰ ਆਪਾਂ ਮੱਕੀ ਲਾਉਣੀ ਆ। ਉਹ ਆਪਾਂ ਤਕਰੀਬਨ ਅੱਠ ਦਸ ਜੁਲਾਈ ਦੇ ਲਗਭਗ ਉਹਨੂੰ ਕੱਟ ਕੇ ਆਪਾਂ ਸਾਈਲੇਜ ਆਪਣੇ ਪਸ਼ੂਆਂ ਲਈ ਪਾ ਦਾਂਗੇ। ਤੇ ਉਸ ਤੋਂ ਪਹਿਲੇ ਸਾਲ ਦਾ ਜਿਹੜਾ ਇਹਦਾ ਪੀੜ ਸੀਗਾ, ਉਹ ਵੀ ਇਸੇ ਤਰ੍ਹਾਂ ਹੀ ਸੀਗਾ। ਪਹਿਲਾਂ ਆਪਣਾ ਝੋਨਾ ਸੀਗਾ, ਝੋਨੇ ਤੋਂ ਬਾਅਦ ਆਪਣੇ ਆਲੂ ਲਾਏ, ਆਲੂ ਆ ਤੋਂ ਬਾਅਦ ਆਪਾਂ ਨੇ ਉਹ ਸਬਜ਼ੀ ਵਾਲਿਆਂ ਨੂੰ ਦਿੱਤਾ ਸਾਢੇ ਚਾਰ ਮਹੀਨਿਆਂ ਖਾਤਰ। ਉਹਨਾਂ ਨੇ ਆਪਾਂ ਨੂੰ ਉਹ ਤਕਰੀਬਨ ਚਾਰ ਤਿੰਨ ਚਾਰ ਜੁਲਾਈ ਨੂੰ ਵਿਹਲਾ ਕਰਕੇ ਦਿੱਤਾ। ਆਪਾਂ ਅੱਠ ਜੁਲਾਈ, ਸੱਤ ਅੱਠ ਜੁਲਾਈ ਨੂੰ ਇਹ 'ਚ ਬਾਸਪਤੀ ਸੋਲਾਂ ਬਾਨਵੇਂ ਵੈਰਾਈਟੀ ਲਾਈ ਸੀਗੀ, ਤੇ ਉਸ ਕਰਕੇ ਉਹ ਆਪਾਂ ਨੇ ਜਿਹੜੀ ਉਹ ਫਸਲ ਸੀਗੀ ਉਹ ਸਬਜ਼ੀ ਵਾਲੀ, ਉਹ ਥੋੜ੍ਹੀ ਜਿਹੀ ਲੰਬੀ ਸੀ, ਸਾਢੇ ਚਾਰ ਮਹੀਨਿਆਂ ਦੀ ਸੀ, ਉਸ ਕਰਕੇ ਤਿੰਨ ਫਸਲਾਂ ਸੀਗੀਆਂ, ਪਰ ਇਸ ਵਾਰ ਇਸ ਦੇ ਵਿੱਚ ਚਾਰ ਫਸਲਾਂ ਨੇ। ਇਸੇ ਤਰ੍ਹਾਂ ਹੀ ਇੱਧਰਲੇ ਪਾਸੇ ਆਪਣੇ ਕੋਲੇ ਆਲੂ ਵਾਲਾ ਖੇਤ ਹੈਗਾ, ਉਹਦੇ ਵਿੱਚ ਵੀ ਆਪਣਾ ਮੰਨ ਲਓ ਵੀ ਪਹਿਲਾਂ ਝੋਨਾ, ਫਿਰ ਆਲੂ ਐਲ ਆਰ, ਫਿਰ ਉਹਦੀ ਪਟਾਈ ਕਰਕੇ ਆਪਾਂ ਨੇ ਅੱਠ ਜਨਵਰੀ ਨੂੰ ਆਪਾਂ ਨੇ ਜੋਤੀ ਵੈਰਾਈਟੀ ਆਲੂ ਦੀ ਲਾਈ ਆ, ਜਿਹੜੀ ਕਿ ਅੱਜ ਮੰਨ ਲਓ ਉੱਪਰੋਂ ਬੇਲ ਸੁਕਾਈ ਹੋਈ ਹੈਗੀ। ਤਕਰੀਬਨ ਤੇਰਾਂ ਚੌਦਾਂ ਅਪ੍ਰੈਲ ਨੂੰ ਇਹਦੀ ਆਪਾਂ ਪਟਾਈ ਕਰ ਦਾਂਗੇ। ਆ ਦੇਖੋ, ਉਦੋਂ ਨੂੰ ਇਹਦਾ ਛਿਲਕਾ ਪੱਕ ਜਾਣਾ ਤੇ ਪਟਾਈ ਕਰ ਦੇਣੀ ਆ। ਸਾਰੇ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਵੀ ਆਪਾਂ ਥੋੜ੍ਹੇ ਟਾਈਮ ਦੀਆਂ ਫਸਲਾਂ ਵੱਲ ਆਈਏ, ਵੀ ਜਿਹਦੇ ਨਾਲ ਆਪਾਂ ਨੇ ਖਰਚੇ ਵੀ ਬਚਦੇ ਹੈਗੇ ਤੇ ਆਮਦਨ ਵੀ ਸਾਲ 'ਚ ਵੱਧ ਘੇਰੀ ਆਉਂਦੀ ਆ। ਥੋੜ੍ਹੇ ਥੋੜ੍ਹੇ ਨਾਲ ਹੀ ਆਪਾਂ ਨੂੰ ਕਾਫੀ ਕੁਝ ਇਕੱਠਾ ਹੋ ਜਾਂਦਾ, ਬੂੰਦ ਬੂੰਦ ਨਾਲ ਘੜਾ ਭਰ ਜਾਂਦਾ ਹੈਗਾ। ਉਸ ਹਿਸਾਬ ਨਾਲ ਆਪਾਂ ਇਸ ਖੇਤੀ ਨੂੰ ਅਪਣਾਈਏ ਤੇ ਲਾਹੇਵੰਦ ਬਣਾਈਏ। ਖੇਤੀ ਨੂੰ ਆਪਾਂ ਘਾਟੇ ਦਾ ਸੌਦਾ ਨਾ ਕਹੀਏ, ਇਸ ਨੂੰ ਦੂਸਰੇ ਬਿਜ਼ਨਸ ਤਰ੍ਹਾਂ ਦਿਮਾਗ ਦੇ ਹਿਸਾਬ ਨਾਲ ਚਲਾਈਏ, ਘੱਟ ਖਰਚੇ ਤੇ ਸ਼ੁੱਧ ਫਸਲਾਂ ਪੈਦਾ ਕਰੀਏ। ਧੰਨਵਾਦ ਸਾਰਿਆਂ ਦਾ।